ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਨਾ ਆਪਾਂ ਇੱਕ ਰਸੋਈ ਦੇ ਉੱਤੇ ਛਾਪਾ ਮਾਰਨ ਪਹੁੰਚੇ ਹਾਂ। ਰਸੋਈ ਦਾ ਨਾਮ ਮੈਂ ਤੁਹਾਨੂੰ ਦੱਸ ਦੇਣਾ, ਪੰਜਾਬ ਦੇ ਵਿੱਚ ਕਾਫੀ ਮਸ਼ਹੂਰ ਨੇ। ਬਹੁਤ ਆਪਣੇ ਵੀਰ ਤਾਂ ਮੰਨ ਲਾ ਇਹਨਾਂ ਦੇ ਚੀਜ਼ਾਂ ਨੂੰ ਯੂਜ਼ ਕਰ ਰਹੇ ਨੇ। ਜਿਵੇਂ ਤੁਹਾਨੂੰ ਨਾਮ ਇੱਕ ਸੁਣਿਆ ਵੀ ਹੋਊਗਾ, ਰੰਧਾਵਾ ਕਹਿੰਦਾ ਬੱਕਰੇ ਦਾ ਅਚਾਰ ਹਨਾ, ਮੱਛੀ ਦਾ, ਮੁਰਗੇ ਦਾ, ਸਾਰੇ ਦਾ ਬਣਾਉਂਦੇ ਨੇ। ਇਹਦੇ ਨਾਲ ਨਾਲ ਇਹਨਾਂ ਦੀਆਂ ਨਾ ਸਾਬਣਾਂ, ਤੇਲ ਕਾਫੀ ਜ਼ਿਆਦਾ ਮਸ਼ਹੂਰ ਹੈ। ਤੇ ਆਪਾਂ ਅੱਜ ਆਏ ਸੀਗੇ ਬਾਈ ਹੋਰਾਂ ਦੀ ਵੀਡੀਓ ਕਰਨ, ਪਰ ਬਾਈ ਨਾਲ ਫੋਨ ਤੇ ਗੱਲ ਹੋਈ, ਉਹ ਕਹਿੰਦਾ ਮੈਂ ਘੰਟਾ ਲੱਗ ਜੂਗਾ। ਇਹਨਾਂ ਦੀ ਨਾ ਇਸੇ ਗਲੀ ਦੇ ਵਿੱਚ ਨਾ ਉਹ ਕੋਰਨਰ ਤੇ ਰਸੋਈ ਆ। ਮੇਰਾ ਉਹੀ ਮੂਡ ਬਣ ਗਿਆ, ਮੈਂ ਕਿਹਾ ਯਾਰ ਆਪਾਂ ਸਾਰੇ ਵੀਰਾਂ ਭਰਾਵਾਂ ਨੂੰ ਦਿਖਾਈਏ ਕਿ ਬਣਦਾ ਕਿਵੇਂ ਨਾ, ਕਿਉਂਕਿ ਇਹਨਾਂ ਦੇ ਅੱਗੇ ਨਾ ਫਾਦਰ ਸਾਹਿਬ ਹੁੰਦੇ ਆ ਮੁੰਡੇ ਦੇ, ਜਿਹੜੇ ਬਾਈ ਦੇ ਆਪਾਂ ਵੀਡੀਓ ਬਣਾਉਂਦੇ ਹੁੰਦੇ ਆ, ਉਹਨਾਂ ਦੇ ਫਾਦਰ ਸਾਹਿਬ ਹੁੰਦੇ ਨੇ। ਤੇ ਇੱਕ ਵਾਰ ਤਾਂ ਚਲੋ ਦੇਖਦੇ ਆ ਕਿ ਵੀ ਕੰਮ ਕੀ ਕਰ ਰਹੇ ਨੇ, ਤੇ ਇਹਦੇ ਨਾਲ ਨਾ ਤੁਹਾਨੂੰ ਵੀ ਸ਼ੋਰਟ ਹੀ ਹੋ ਜੂਗੀ, ਕਿਉਂਕਿ ਇਹਨਾਂ ਦਾ ਯਾਰ ਆਪਾਂ ਪਹਿਲਾਂ ਵੀ ਦੇਖੀ ਸੀ ਆ ਵੀ ਇਹਨਾਂ ਦਾ ਜੋ ਬਣਾਉਣ ਦਾ ਤਰੀਕਾ ਨਾ ਉਹ ਡਿਫਰੈਂਟ ਹੀ ਹੈ। ਮੈਂ ਕਹਿੰਦਾ ਵੀ ਜਿਹੜਾ ਬੰਦਾ ਇੱਕ ਵਾਰੀ ਖਾ ਲੈਂਦਾ ਨਾ, ਉਂਗਲਾਂ ਚੱਟਦਾ ਰਹਿ ਜਾਂਦਾ, ਇਹੋ ਜਿਹਾ ਕੁਛ ਕੰਮ ਹੁੰਦਾ। ਅੰਦਰ ਚੱਲਦੇ ਆ ਹੁਣ, ਸਵਾਦ ਆਨੰਦ ਪੂਰਾ ਲਿਓ, ਕਿਉਂਕਿ ਇਹਨਾਂ ਦੇ ਵੀ ਭੁਲੇਖੇ ਨਿਕਲ ਜਾਣਗੇ ਵੀ ਇਹ ਪਤਾ ਨਹੀਂ ਕਿੱਥੋਂ ਆ ਗਿਆ। ਬਾਕੀ ਦੇਖਦੇ ਆ ਕਿ ਕੀ ਰਿਐਕਟ ਕਰਦੇ ਨੇ ਕੀ ਨਹੀਂ। ਤੇ ਇੱਥੇ ਮਤਲਬ ਇਹਨਾਂ ਦਾ ਵਿੱਚ ਹੀ ਫਾਰਮ ਹੈਗਾ, ਗਾਹਾਂ ਜਾ ਕੇ ਇੱਥੇ ਇਹਨਾਂ ਦੀ ਰਸੋਈ ਜੀ ਆ। ਆਜੋ ਦੇਖਦੇ ਆ ਬਾਈ, ਗੱਲਬਾਤ ਕਰਦੇ ਆ। ਦੇਖੋ ਇਹਨਾਂ ਦਾ ਬੋਰਡ ਜਿਹਾ ਵੀ ਲੱਗਿਆ ਹੋਇਆ ਉਰੇ, ਮੈਨੂੰ ਲੱਗਦਾ ਸ਼ਾਇਦ ਅੰਦਰ ਪਤਾ ਨਹੀਂ ਹੋਣਗੇ, ਪਤਾ ਨਹੀਂ ਨਾ, ਮੈਨੂੰ ਤਾਂ ਇਹ ਵੀ ਨਹੀਂ ਪਤਾ। ਇਹਨਾਂ ਦੀ ਗੱਲ ਕਰਦਾ ਮੈਂ, ਦਿਖਾ ਆ ਬਸ ਇਹਨਾਂ ਦਾ ਬੋਰਡ ਲਾਇਆ ਰੰਧਾਵਾ ਡੇਅਰੀ ਮਿਲਕ ਸਾਬਣ ਦਾ, ਮੈਨੂੰ ਲੱਗਦਾ ਪਤਾ ਨਹੀਂ ਹੋਊ ਪਤਾ ਨਹੀਂ ਨਾ ਕੋਈ ਆ। ਦੇਖੀ ਚੱਲ ਕੇ ਆ ਜਾ। ਇੱਕ ਬਾਈ ਤਾਂ ਆਪਾਂ ਨੂੰ ਆ ਮਿਲ ਗਿਆ। ਕਿਵੇਂ, ਕੀ ਹਾਲ ਆ ਭਰਾ? ਕਿਵੇਂ ਲੁਕੀ ਜਾਂਦਾ? ਮੈਨੂੰ ਲੱਗਦਾ ਕੰਮ ਠੰਡੇ ਹੀ ਪਿਆ। ਲਾ ਵੀ ਬਾਪੂ ਤਾਂ ਮਿਲ ਗਿਆ। ਸਤਿ ਸ਼੍ਰੀ ਅਕਾਲ ਬਾਪੂ ਜੀ,
ਅਸੀਂ ਕੌਣ ਜੀ?
ਕੀ ਹਾਲ ਹੈ ਜੀ?
ਹੋਰ ਠੀਕ ਠਾਕ।
ਹੋਰ ਠੀਕ ਹੋ?
ਹਾਂਜੀ, ਕੌਣ ਹੋ ਜੀ ਤੁਸੀਂ?
ਵਧੀਆ। ਭੁੱਲ ਗਏ ਜੀ ਹੈਂ?
ਹਾਂਜੀ ਹਾਂਜੀ।
ਕਮਾਲ ਹੋ ਗਈ, ਪਿਛਲੇ ਸਾਲ ਵੀਡੀਓ ਬਣਾਈ ਸੀ।
ਕਿਵੇਂ? ਅੱਛਾ ਜੀ, ਅੱਛਾ ਜੀ।
ਹਾਂ, ਮੈਂ ਚੱਲ ਜਾ ਕੇ ਛਾਪਾ ਵਾਲੀਏ।
ਐ ਨਾ, ਸਭ ਤੋਂ ਵੱਡੀ ਗੱਲ ਤਾਂ ਇੱਕ ਤੁਹਾਡੀ ਬਹੁਤ ਵੱਡੀ ਗਲਤੀ ਆ।
ਕਾਹਦੀ ਜੀ?
ਘੱਟੋ ਘੱਟ ਜਦੋਂ ਸਾਡੀ ਵੀਡੀਓ ਬਣਾਉਂਦੇ ਹੋ, ਕੁਛ ਵੀ ਕਰਦੇ ਹੋ, ਘੱਟੋ ਘੱਟ ਸਾਨੂੰ ਪਹਿਲਾਂ ਦੱਸੋ ਤਾਂ ਸਹੀ ਨਾ।
ਹਾਂ, ਲੈ ਇੱਕ ਇੱਕ
ਇਹ ਕੋਈ ਤੁੱਕ ਥੋੜ੍ਹਾ ਬਣਦੀ ਆ ਜੀ। ਆਓ, ਅਸੀਂ ਸਾਡੇ ਸੌ ਤਰ੍ਹਾਂ ਸੀਰੀਅਸ ਕੰਮ ਨੇ, ਆਏ ਥੋੜ੍ਹਾ ਦਾ ਘੱਟੋ ਘੱਟ ਸਾਨੂੰ ਤੁਸੀਂ ਦੱਸੋ।
ਸੀਕ੍ਰੇਟ
ਹੈਂ?
ਪਹਿਲਾਂ ਤਾਂ ਇੱਕ ਇੱਕ ਮਿੰਟ ਰੁਕ ਜਾਓ ਜੀ, ਬਸ ਇੱਕ ਮਿੰਟ ਆ ਹਨਾ ਜੀ, ਮੈਨੂੰ ਮਾੜਾ ਮਾਈਕ ਲਾ ਦੇਣ ਦਿਓ।
ਹਾਂ। ਅੱਛਾ।
ਚਲੋ ਹੁਣ ਜਿਹੜਾ ਕੁਝ ਹੋਣਾ ਤੇ ਦੇਖੋ ਤਾਂ ਹੋ ਗਿਆ ਹਨਾ, ਅਸੀਂ ਪਹੁੰਚ ਗਏ ਤੇ ਵੀਡੀਓ ਅਸੀਂ ਬਣਾਵਾਂਗੇ ਹਨਾ।
ਹਾਂਜੀ। ਅੱਛਾ ਜੀ।
ਤੇ ਮਾਫੀ ਚਾਹੁੰਦੇ ਆ ਵੀ ਹਨਾ ਬਿਨਾਂ ਪਹਿਲੇ ਬਾਈ ਨਾਲ ਗੱਲ ਅਸਲ ਦੇ ਵਿੱਚ ਨਾ।
ਨਹੀਂ, ਬਿਨਾਂ ਦੱਸੇ ਪਤਾ ਕੀ ਆ, ਅਸੀਂ ਸਫਾਈ ਸਫੂਈ ਕਰਦੇ, ਜੇ ਜਿਹਾ ਸਾਡਾ ਕੋਈ ਕਾਰੋਬਾਰ ਹੁੰਦਾ, ਉਹ ਜਿਹਾ ਬੰਦਾ ਸੈਟਿੰਗ ਕਰਦਾ ਆਲਾ ਵਿਆਹ ਧਰਦੇ ਆਪਾਂ ਪਹਿਲਾਂ ਕਿਉਂ ਤਿਆਰੀ ਕਰਦੇ ਆ?
ਹਾਂ, ਨਹੀਂ ਪਤਾ ਕੀ ਚੱਕਰ ਪੈ ਗਿਆ, ਮੈਂ ਮੈਂ ਤੁਹਾਨੂੰ ਦੱਸਾਂ, ਮੈਂ ਨਾ
ਹਾਂ, ਅਸੀਂ ਤਿਆਰੀ ਕਰਦੇ ਹਾਂ। ਇਹ ਤਾਂ ਗੱਲ ਕਰੋ ਕੁਦਰਤੀ ਸਾਡਾ ਜਿਹੜਾ ਕੁਦਰਤੀ ਆ। ਪਹਿਲਾਂ ਤਾਂ ਤੁਸੀਂ ਆਏ ਆਏ ਹੋ ਜਿਵੇਂ ਅਸੀਂ ਕੋਈ ਡਾਕੂ ਨੇ, ਤੁਸੀਂ ਆਪ ਹੀ ਦੇਖ ਲਓ ਪਹਿਲਾਂ।
ਅਸਲ ਦੇ ਵਿੱਚ ਜਗਦੀਪ ਬਾਈ ਨਾਲ ਗੱਲ ਹੋਈ ਸੀ ਜੀ, ਅੱਜ ਤਾਂ ਵੀਡੀਓ ਤਾਂ ਬਣਾਉਣੀ ਸੀਗੀ, ਦੁਕਾਨ ਦੀ ਬਣਾਉਣੀ ਸੀ।
ਹਾਂ ਹਾਂ ਹਾਂ।
ਉਹ ਬਾਈ ਗਿਆ ਸੀ ਸਮਾਨ ਫੜਾਉਣਾ, ਉਹ ਕਹਿੰਦਾ ਮੈਨੂੰ ਘੰਟਾ ਕੁ ਲੱਗ ਜੂਗਾ।
ਅੱਛਾ
ਮੈਂ ਸੋਚਿਆ ਵੀ ਚਲੋ ਜਾ ਕੇ ਰਸੋਈ ਤੇ ਛਾਪਾ ਹੀ ਮਾਰ ਲੈਂਦੇ ਆ।
ਅੱਛਾ, ਹੁਣ ਛਾਪਾ ਮਾਰ ਕੇ ਤੁਸੀਂ ਕੀ ਸਾਡੇ ਛਾਪੇ ਮਾਰ ਚੋਂ ਕੀ ਕੱਢਿਆ ਦੱਸੋ, ਕੀ ਤੁਹਾਨੂੰ ਮਿਲਿਆ ਦੱਸੋ, ਦੱਸੋ ਤੁਸੀਂ ਪਬਲਿਕ ਨੂੰ ਦੱਸੋ।
ਬਾਈ ਥੋੜਾ ਬਾਪੂ ਘੈਂਟ ਆ।
ਹੁਣ ਲੱਗੇ ਤਾਂ ਹਾਂ।
ਪਬਲਿਕ ਨੂੰ ਤਾਂ ਪਤਾ ਕੀ ਚੱਕਰ ਹੈ, ਦੇਖੋ ਹੁਣ ਚੱਲ ਪਿਆ ਆਪਣਾ ਨਾਮ ਹੈਗਾ ਪੰਜਾਬ 'ਚ ਵਧੀਆ ਰੰਧਾਵਾ ਹਨਾ, ਸਾਰੇ ਕਹਿੰਦੇ ਨੇ ਕਿ ਬੱਕਰੇ ਚਾਰ ਖਾਣਾ ਰੰਧਾਵੇ ਦਾ ਖਾਣਾ।
ਹਾਂਜੀ, ਨਾਮ ਹੈਗਾ। ਹਾਂਜੀ, ਨਾਮ ਚੱਲਦਾ ਰੰਧਾਵੇ ਦਾ ਖਾਣਾ ਹੈ।
ਤੇ ਅੱਜ ਮੈਂ ਥੋੜਾ ਜਿਹਾ ਉਹ ਚਲੋ ਉਹਦੇ ਲਈ ਪਹਿਲੀ ਮਾਫੀ ਚਾਹੁੰਦਾ, ਪਰ ਮੇਰਾ ਮੇਨ ਚੀਜ਼ ਇੱਥੇ ਇਹ ਹੈ ਵੀ ਆਪਾਂ ਇੱਕ ਤਾਂ ਦੇਖੋ ਚਲੋ ਹੋ ਗਿਆ ਯਾਰ, ਹੁਣ ਆ ਗਏ ਕੀ ਕਰੀਏ ਹਨਾ, ਆਣਾ ਹੀ ਪੈਣਾ ਸੀਗਾ।
ਹਾਂ,
ਉਹਨਾਂ ਨੂੰ ਐ ਪਤਾ ਲੱਗ ਜੂਗਾ ਵੀ ਆਪਾਂ ਕਿਵੇਂ ਬਣਾਉਣੇ ਆ।
ਕਿਵੇਂ ਤਾਂ ਜੀ ਦੇਖੋ ਤੁਸੀਂ ਆਏ ਹੋ, ਸਭ ਤੋਂ ਪਹਿਲਾਂ ਤਾਂ ਸਾਡਾ ਆਉਣ ਸਾਰ ਸਵੇਰੇ ਸਵੇਰੇ ਕੀ ਹੁੰਦਾ, ਸਫਾਈ ਤੇ ਹੁੰਦੇ ਨੇ ਦੋ ਘੰਟੇ।
ਹਾਂ ਹਾਂ,
ਸਭ ਤੋਂ ਪਹਿਲਾਂ ਦੋ ਘੰਟੇ ਸਫਾਈ ਤੋਂ ਬਾਅਦ ਅਸੀਂ ਗਿਆਰਾਂ ਬਾਰਾਂ ਵਜੇ, ਬਾਰਾਂ ਕੁ ਵਜੇ ਸ਼ੁਰੂ ਕਰਦੇ ਹਾਂ ਤਕਰੀਬਨ।
ਤੇ ਮੈਂ ਇੰਟਰੋਡਿਊਸ ਕਰ ਦਿੰਦਾ।
ਉਹ ਤੋਂ ਪਹਿਲਾਂ ਜੋ ਹੁਣ ਤੱਕ ਅਸੀਂ ਸਫਾਈ ਕਰਕੇ ਹਟਿਆ, ਹੁਣ ਤੁਸੀਂ ਸਾਡੀ ਸਫਾਈ ਦੀ, ਕੜਾਹਿਆਂ ਦੀ, ਹੋਰ ਜਿੰਨੀ ਕੁ ਹਾਂ ਸਭ।
ਹੈ, ਠੀਕ ਹੈ, ਮੈਂ ਮੈਂ ਇਹਦਾ ਸਾਰਾ ਕੁਝ ਦਿਖਾਉਂਗਾ ਜੀ।
ਹਾਂ
ਤੇ ਇਹ ਮੈਂ ਇੰਟਰੋਡਿਊਸ ਕਰ ਦਿੰਦਾ ਆਪਣਾ ਜਿਹੜਾ ਜਗਦੀਪ ਭਰਾ ਨਾ, ਮਤਲਬ ਜਿਹੜਾ ਬਾਈ ਆਪਣੇ ਨਾਲ ਪਹਿਲਾਂ ਵੀਡੀਓ ਦੇ ਵਿੱਚ ਆਉਂਦੇ ਨੇ, ਇਹ ਉਹਨਾਂ ਦੇ ਫਾਦਰ ਸਾਹਿਬ ਨੇਗੇ।
ਹਾਂਜੀ
ਤੇ ਆਪਾਂ ਪਿਛਲੇ ਸਾਲ ਹੀ ਵੀਡੀਓ ਬਣਾਈ ਸੀ ਇਹਨਾਂ ਨਾਲ ਇੱਕੋ ਵੀ ਬਾਹਰ ਬਹਿ ਕੇ। ਉਹ ਮੈਂ ਲੋਕਾਂ ਨੂੰ ਇਹ ਦਿਖਾਇਆ ਸੀਗਾ, ਆਪਣੇ ਜਿੰਨੇ ਭਰਾ ਇਹਨਾਂ ਦਾ ਮਤਲਬ ਅਚਾਰ ਇਸਤੇਮਾਲ ਕਰਦੇ ਨੇ, ਕਿ ਅਚਾਰ ਦੇ ਵਿੱਚ ਜਿਹੜੀਆਂ ਆਪਾਂ ਭਾਸਮਾਂ ਦੱਸੀਆਂ ਸੀ ਆਪਾਂ ਪਿਛਲੀ ਵਾਰੀ ਪੰਦਰਾਂ ਸੋਲਾਂ ਪੈਂਦੀਆਂ ਨੇ ਜੀ।
ਹਾਂਜੀ, ਭਾਸਮਾ ਹੁਣ ਵੀ ਪੈਂਦੀਆਂ ਨੇ ਜੀ ਉਹ। ਹਾਂਜੀ, ਹੁਣ ਨਵੀਂ ਆਈਟਮ ਇੱਕ ਹੋਰ ਤਿਆਰ ਕੀਤੀ ਹੈ ਇਹਦੇ ਵਿੱਚ ਅਸੀਂ।
ਆਹ ਕਿਵੇਂ ਲਕੋ ਲਕੂ ਰੱਖਿਆ ਜੀ ਸਾਰਾ ਸਮਾਨ ਤੁਹਾਨੂੰ?
ਇਹ ਤਾਂ ਦੇਖੋ ਜੀ, ਪਹਿਲਾਂ ਤੁਹਾਨੂੰ ਮੈਂ ਪਹਿਲੀ ਇਹ ਗੱਲ ਕਹਿ ਕੇ ਹਟਿਆ ਵੀ ਸਭ ਤੋਂ ਪਹਿਲਾਂ ਅਸੀਂ ਦੋ ਘੰਟੇ ਇੱਕ ਸਫਾਈ ਤੇ ਹੀ ਲਾਉਂਦੇ ਹਾਂ।
ਠੀਕ ਹੈ।
ਤੇ ਹੁਣ ਸਾਡੀ ਮੱਖੀ ਮੱਛਰ ਸਾਡਾ ਕੋਈ ਨਹੀਂ ਪਊਗਾ।
ਅੱਛਾ, ਮੱਖੀ ਮੁੱਖੀ ਮੱਛਰ ਤੋਂ ਸਾਰਾ ਕੁਝ ਹੈ। ਹੂੰ,
ਬਾਕੀ ਸਾਡੀਆਂ ਜਾਲੀਆਂ ਵੀ ਨੇ, ਜੇ ਜਾਲੀ ਦੇ ਵਿੱਚੋਂ ਕੋਈ ਆਟੀ ਪਟਾਕੇ ਲੰਘ ਵੀ ਆਉਂਦੀ ਆ ਤਾਂ ਉਰੇ ਸਾਡਾ ਢੱਕਿਆ ਹੋ
ਠੀਕ ਹੈ। ਹਾਂ, ਅੱਛਾ, ਹੁਣ ਉਹ ਤਾਂ ਹੋ ਜਾਓਗੇ, ਕੋਈ ਗੁੱਸਾ ਗਿੱਲਾ ਤੇ ਨਹੀਂ, ਦੱਸ ਤਾਂ ਦਓਗੇ ਹੁਣ ਸਾਰਿਆਂ ਨੂੰ?
ਨਹੀਂ। ਗੁੱਸਾ ਗੱਲਾਂ ਤਾਂ ਹੈ ਨਹੀਂ, ਘੱਟੋ ਘੱਟ ਫੇਰ ਵੀ ਕੋਈ ਵੀ ਬੰਦਾ ਕਿਸੇ ਦੇ ਮਹਿਮਾਨ ਆਉਂਦਾ, ਅੱਜ ਕੱਲ੍ਹ ਤਾਂ ਫੋਨਾਂ ਦਾ ਸਿਸਟਮ ਆ, ਚਲੋ ਕਿਤਾ।
ਹੈ ਨਹੀਂ, ਅਸੀਂ ਤਾਂ ਫਿਰ ਸਿੱਧਾ ਉਹ ਸਿੱਧਾ ਲੈਂਡ ਕਰੇ ਨਾ ਜੀ ਉਹਦੇ ਕਰਕੇ।
ਹਾਂ ਹਾਂ ਹਾਂ, ਇਹ ਗੱਲ ਦਾ ਮੈਨੂੰ ਤੁਹਾਡੇ ਤੇ ਪੂਰਾ ਪੂਰਾ ਰੋਸ ਆ।
ਚਲੋ ਚਲੋ ਕੋਈ ਗੱਲ ਨਹੀਂ ਹਨਾ, ਕਰ ਦੋ ਜੀ ਮਾਫ ਆ।
ਹਾਂ ਹਾਂ, ਵੀ ਤੁਸੀਂ ਬਿਨ ਦੱਸੇ ਆਏ ਹੋ।
ਤੇ ਹੁਣ ਛੋਟੀ ਰਿਕੁਐਸਟ ਹੈ ਜੀ ਮੇਰੀ, ਹੁਣ ਚਲੋ ਆ ਗਏ, ਹੁਣ ਜਿਵੇਂ ਵੀ ਹੈਗੇ ਆ ਸਫਾਈ ਕਰ ਰਹੇ ਸੀ, ਥੋੜੀ ਬਹੁਤ ਕਰ ਲਈ, ਥੋੜੀ ਬਹੁਤ ਚੱਲ ਰਹੀ ਹੈ।
ਹਾਂਜੀ, ਚਲੋ ਆਇਓ, ਆਇਆ ਦਾ ਤੁਹਾਡਾ।
ਅੱਛਾ, ਗੰਡੇ ਗੁੰਡੇ ਕੱਟਣ ਲੱਗ ਰਹੇ ਸੀ ਹੈਂ।
ਹਾਂਜੀ ਹਾਂ, ਆਹ ਗੰਢੇ ਕੱਟੇ ਨੇ ਜੀ, ਆਹ ਦੇਖੋ ਜੀ ਗੰਢੇ ਕੱਟੇ ਨੇ।
ਤੇ ਮੈਂ ਨਾ ਤੁਹਾਨੂੰ ਇਹਨਾਂ ਦੀ ਰਸੋਈ 'ਚ ਦਿਖਾਊਂਗਾ ਕਿ ਜਿਹੜਾ ਰੰਧਾਵੇ ਦਾ ਬੱਕਰੇ ਦਾ ਅਚਾਰ ਹੈ, ਉਹਦੇ ਵਿੱਚ ਇਹ ਸਮਾਨ ਕੀ ਪਾਉਂਦੇ ਨੇ। ਅੱਜ ਲਾਈਵ ਛਾਪਾ।
ਉਹ ਟਰੇ ਜਾ ਕੇ ਚੱਕ ਦੇ,
ਤੇ ਚੱਕ ਦੀ ਜਿਹੜਾ ਮਾੜਾ ਮੋਟਾ ਖਿਲਰਿਆ ਸਮਾਨ ਥੋੜਾ ਸੈੱਟ ਕਰ ਦੋ ਹੀ ਕਰ ਦੋ, ਕੋਈ ਚੱਕਰ ਨਹੀਂ।
ਹਾਂ ਉਹ ਟਰੇ ਜਾ ਕੇ ਚੱਕ।
ਹੁਣ ਇਹ ਤਾਂ ਹੁਣ ਆ ਗਏ, ਹੁਣ ਇਹ ਤਾਂ ਚੱਲੂਗਾ ਹਨਾ। ਤੇ ਆ ਇਹਦੇ
ਚਲੋ ਹੁਣ ਆਏ ਗਿਆ ਤਾਂ ਸਾਡਾ ਸਤਿਕਾਰ ਵੀ ਬਣਦਾ ਹੁਣ।
ਇਹਦਾ ਸਮਾਨ ਤੁਸੀਂ ਬਾਹਲਾ ਲੱਡੂ ਲੱਡੂ ਜਿਹਾ ਵੀ ਰੱਖ ਰੱਖੇ ਨੇ, ਕੀ ਗੱਲ ਹੈ ਜੀ?
ਹਾਂ, ਲੱਡੂ ਦਾ ਸਾਰਾ ਸਮਾਨ ਅਚਾਰ ਚ ਪੈਂਦਾ ਜੀ ਇਹ।
ਅੱਛਾ, ਲੱਡੂ ਵੀ ਅਚਾਰ ਚ ਪਾਉਣ ਲੱਗੇ।
ਹਾਂਜੀ ਹਾਂਜੀ, ਲੱਡੂ ਵੀ ਪੈਂਦੇ ਨੇ।
ਮੜਾ ਆ ਜੇ ਕੋਈ ਵਹਿਮ ਨਹੀਂ ਹੈਗਾ, ਚੱਕਦਾ ਜੀ ਮੈਂ ਜਲੀ ਜੀ ਆ।
ਹਾਂ, ਮੈਂ ਤੁਹਾਨੂੰ ਜਾਣਕਾਰੀ ਦਿੰਦਾ ਜਦੋਂ ਆ ਹੀ ਗਏ ਤੁਸੀਂ।
ਹਾਂ, ਇਹ ਥੋੜਾ ਜਿਹਾ ਹਟਾਈ ਆਪਾਂ ਬਾਈ, ਦੇਖਦੇ ਹਾਂ ਕੀ ਕੁ ਸਮਾਨ ਹੈ ਇਹਨਾਂ ਕੋਲ।
ਹਾਂ
ਇਸ ਵਾਰੀ ਮੁੱਲਾ ਦਾ ਸਮਾਨ ਤੁਹਾਨੂੰ ਵਧਾਤਾ ਜੀ ਮੇਰੇ ਹਿਸਾਬ ਨਾਲ।
ਹਾਂਜੀ, ਕਿਉਂ ਸਮੇਂ ਸਮੇਂ ਮੁਤਾਬਕ ਜੜੀਆਂ ਬੂਟੀਆਂ ਤਿਆਰ ਕਰਦੇ ਹਾਂ ਜੀ, ਉਹਦੇ ਹਿਸਾਬ ਨਾਲ ਸਾਡਾ ਸਮਾਨ ਪੈਂਦਾ ਜੀ।
ਹਾਂ, ਮੈਂ ਤੁਹਾਨੂੰ ਇੱਕ ਚੀਜ਼ ਕਹਿ ਦੇਣਾ ਬਾਈ, ਵੈਸੇ ਤਾਂ ਚਲੋ ਹਨਾ ਜਿਹੜੇ ਆਪਣੇ ਭਰਾ ਹੈਗੇ ਨੇ ਨੌਨ ਵੈਜ ਹੈਗੇ ਨੇ, ਉਹਨਾਂ ਨੇ ਖਾਦਾ ਵੀ ਹੋਇਆਗਾ। ਚੀਜ਼ਾਂ ਹੀ ਇਹਨਾਂ ਦੀ ਇੰਨੀ ਕੁ ਜ਼ਿਆਦਾ ਤਕੜੀਆਂ ਨਹੀਂ ਹੈਗੀਆਂ ਜਿਹੜੇ ਵਿੱਚ ਪੈਂਦੀਆਂ ਹੁੰਦੀਆਂ ਨੇ। ਕੁਛ ਕੁ ਦਾ ਤਾਂ ਮੈਨੂੰ ਨਾਮ ਨਹੀਂ ਪਤਾ, ਬਾਪੂ ਨੂੰ ਹੀ ਪੁੱਛਾਂਗੇ ਆਪਾਂ ਅੱਜ। ਬਾਪੂ ਥੋੜਾ ਗੁੱਸਾ ਹੈ, ਠੰਡਾ ਕਰਨ ਦੀ ਕੋਸ਼ਿਸ਼ ਕਰਾਂਗੇ।
ਆਹ ਦੇਖੋ ਜੀ, ਨਹੀਂ ਗੁੱਸਾ ਤਾਂ ਹੈ ਨਾ, ਘੱਟੋ ਘੱਟ ਅੱਜ ਕੱਲ੍ਹ ਸਮਾਂ ਯੁੱਗ ਦੇ ਮੁਤਾਬਕ ਆਪਾਂ ਨੂੰ ਸਾਰਾ ਕੁਝ ਚੱਲਣਾ ਚਾਹੀਦਾ।
ਚਲੋ ਕੋਈ ਗੱਲ ਨਹੀਂ। ਓਕੇ, ਆ ਮਿਰਚਾਂ ਮੁਰਚਾਂ ਕੱਟ ਰਹੀਆਂ ਨੇ ਜੀ, ਇਹ ਕੀ ਕੁਛ ਹੈ ਇਹ?
ਆਹ ਦੇਖੋ ਜੀ, ਥੋੜਾ ਇੱਧਰ ਆਓ ਜੀ, ਜ਼ੂਮ ਕਰਕੇ ਦਿਖਾਓ ਜੀ।
ਆ ਜਾ ਬਾਈ, ਹੁਣ ਤਾਂ ਦਿਖਾਈ ਦੇ ਲੈ ਲਵੇ ਆ ਕੇ।
ਆਹ ਦੇਖੋ ਜੀ, ਆਹ ਗੰਢੇ ਨੇ।
ਹਾਂ,
ਪਹਿਲਾਂ ਤਾਂ ਇਹ ਗੰਢੇ ਛਿੱਲੇ ਨੇ, ਸੈਟਿੰਗ ਕਰੇ ਨੇ।
ਅੱਛਾ ਜੀ,
ਉਦੋਂ ਬਾਅਦ ਸਾਡੇ ਕੋਲੇ ਦੇਖੋ ਜੀ ਆਹ ਮਸ਼ੀਨ ਆ ਜੀ, ਇੱਧਰ ਦੇਖੋ ਜੀ।
ਆਹੋ ਜੇ ਆਪਾਂ ਮਿਕਸਰ ਕਹਿ ਦਿੰਦੇ ਆ ਨਾ, ਉਹ ਕੱਢ ਦਿੰਦੀ ਸਾਰਾ ਕੁਝ ਉਹਨਾਂ ਚ।
ਹਾਂ, ਇੱਧਰ ਦਿਖਾਓ ਜੀ, ਨੇੜੇ ਆ ਕੇ ਦਿਖਾਓ ਜੀ।
ਓਕੇ।
ਆਹ ਮਿਕਸਰ ਆ ਢੱਕਿਆ ਤਿਆਰ ਕਰਿਆ ਪਿਆ ਜੀ, ਇਹਦੇ ਵਿੱਚ ਗ੍ਰੇਡ ਕਰਕੇ ਉਦੋਂ ਬਾਅਦ ਆਹ ਚੀਜ਼ ਆ ਜਾਂਦੀ ਆ ਜੀ।
ਹੂੰ ਆ ਇਹਦੇ ਵਿੱਚ ਮਿਰਚਾਂ, ਗੰਢੇ, ਆਪਣਾ ਸਾਰਾ ਕੁਝ ਆ ਗਿਆ।
ਮਿਰਚਾਂ ਗੰਢੇ ਅਸੀਂ ਵਿੱਚ ਗ੍ਰੇਡ ਕਰਦੇ ਨੇ, ਹਰੀਆਂ ਮਿਰਚਾਂ ਵੀ ਨੇ, ਗੰਢੇ ਵੀ ਨੇ, ਤੇ ਆਹ ਅਦਰਕ ਆ ਜੀ, ਇਹ ਅਦਰਕ ਤੇ ਲਸਣ ਜੀ।
ਠੀਕ ਹੈ। ਆ ਲੱਡੂ ਜੇ ਕਾਹਦੇ ਨੇ ਇਹ ਹੈ? ਅੱਛਾ ਅੱਛਾ, ਮੈਨੂੰ ਲੱਗਿਆ ਪਹਿਲਾਂ ਮੈਂ ਕਿਹਾ ਲੱਡੂ ਲੱਡੂ ਬਾਈ ਹੋਰੀ ਪਾਉਣ ਲੱਗੇ।
ਨਹੀਂ, ਅਦਰਕ ਤੇ ਲਸਣ ਦਾ ਪੇਸਟ ਹੁੰਦਾ ਜੀ ਇਹ।
ਅਦਰਕ ਤੇ ਲਸਣ ਦਾ ਪੇਸਟ ਹੈ।
ਹਾਂਜੀ ਹਾਂਜੀ ਹਾਂਜੀ
ਤੇ ਆ ਇਹਨਾਂ ਆ ਡੱਬੇ 'ਚ ਦੱਸੋਗੇ ਜੀ ਕੱਲੇ ਕੱਲੇ 'ਚ ਆਪਾਂ ਬਾਹਲਾ ਸਮਾਨ ਜਿਹਾ ਰੱਖੀ ਬੈਠੇ ਅੱਜ ਤਾਂ।
ਹਾਂਜੀ ਆ ਜਾਓ ਜੀ ਇੱਧਰ।
ਲਾ ਬਾਈ, ਆ ਲੈ ਬੈ ਕੇ ਚੈੱਕ ਕਰਾ ਦੇ ਬਾਈ।
ਰਾਮ ਉਹ ਮੁੰਡੇ ਨੂੰ ਬਾਹਰ ਤੋੜ ਦੇ, ਉਹਨੂੰ ਦੱਸ ਦੀ ਕੱਲ੍ਹ ਵਾਲੀ ਗੱਲ ਸਾਰੀ।
ਤੇ ਆ ਕੀ ਸੌਂਫ ਜੀ?
ਆਹ ਤਾਂ ਸੌਂਫ ਆ ਜੀ,
ਹਾਂ ਠੀਕ ਹੈ।
ਤਾਂ ਕਿ ਸਭ ਨੂੰ। ਹਾਂ ਹਾਂ, ਨੇੜੇ ਨੇੜੇ ਕਰ ਕਰ ਦਿਖਾਓ ਜੀ ਤੁਸੀਂ।
ਚੀਜ਼ਾਂ ਚੀਜ਼ਾਂ ਦੇਖੀ ਚੱਲੋ ਵੀ ਇਹਨਾਂ ਦੇ ਅਚਾਰ ਦੇ ਵਿੱਚ ਪੈਂਦਾ ਕੀ ਆ ਬਾਈ। ਲੈ ਬਾਈ, ਆ ਤਾਂ ਹੈਗੀ ਸੌਂਫ ਪਹਿਲੀ ਚੀਜ਼ ਆ।
ਆਹ ਤਾਂ ਸੌਂਫ ਆ ਜੀ,
ਹਾਂਜੀ, ਆ ਕੀ ਚੀਜ਼ ਹੈ ਜੀ?
ਆਹ ਸਹਾਂਜਣਾ ਜੀ।
ਇਹ ਇਹ ਕੀ ਹੁੰਦਾ ਜੀ?
ਸਹਾਂਜਣਾ ਇੱਕ ਦਰਖਤ ਹੁੰਦਾ ਜੀ, ਇੱਕ ਜਾਣੀ ਕਿ ਪੰਜਾਬ ਦਾ ਜਿਵੇਂ ਸਿਉਣਾ ਹੁੰਦਾ, ਦੁਨੀਆ ਦਾ ਸਿਉਣਾ ਉਹ ਦਰਖਤ।
ਹਾਂ, ਓਕੇ।
ਉਹ ਉਹ ਵੀਹ ਪੰਜਾਹ ਬਿਮਾਰੀਆਂ ਦੇ ਕੰਮ ਆਉਂਦਾ। ਜਿਹੜੇ ਬੰਦੇ ਇਹਦੇ ਉਹਦੇ ਬਾਰੇ ਜਾਣਦੇ ਨੇ, ਉਹਨਾਂ ਨੂੰ ਇਹ ਚੀਜ਼ ਦਾ ਖੁਦ ਪਤਾ।
ਹੂੰ ਅਸਲ ਦੇ ਵਿੱਚ ਨਾ ਜੀ, ਜਿਵੇਂ ਮੰਨ ਕੇ ਚੱਲੋ ਮੇਰੀ ਏਜ ਦੇ ਨੇੜੇ ਪਚਾਨਵੇਂ ਵਾਲੇ ਹੈਗੇ ਨੇ, ਆਪਾਂ ਨੂੰ ਚਲੋ ਯਾਰ ਇਹ ਚੀਜ਼ਾਂ ਕਦੇ ਸੁਣਨ ਚ ਨਹੀਂ ਜਾਂਦੀਆਂ, ਪਰ ਜਿਹੜੇ ਆਪਣੇ ਘਰੇ ਤੁਹਾਡੇ ਘਰੇ ਬਜ਼ੁਰਗ ਨੇ, ਸਿਆਣੇ ਨੇ, ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੋਊਗਾ।
ਹਾਂ ਹਾਂਜੀ ਹਾਂ।
ਦੇਖੋ ਆਪਾਂ ਨੂੰ ਚੀਜ਼ਾਂ ਦਾ ਨਹੀਂ ਪਤਾ, ਮੈਂ ਤੁਹਾਨੂੰ ਤਾਂ ਹੀ ਤੁਹਾਨੂੰ ਦਿਖਾ ਰਿਹਾ।
ਦੇਖੋ ਪਤਾ, ਦੇਖੋ ਜਿਹੜੀ ਕੁਦਰਤ ਆ, ਕੁਦਰਤ ਨੇ ਇੱਕ ਬੰਦਾ ਪੈਦਾ ਕੀਤਾ, ਬੰਦੇ ਨੂੰ ਜਿਉਣ ਵਾਸਤੇ ਸਾਰੀਆਂ ਚੀਜ਼ਾਂ ਪੈਦਾ ਕੀਤੀਆਂ ਨੇ ਉਹਨਾਂ, ਜੜੀਆਂ ਬੂਟੀਆਂ, ਦਰਖਤ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਉਹ ਜੜੀ ਬੂਟੀਆਂ ਚੋਂ ਇੱਕ ਦਰਖਤ ਤਿਆਰ ਕੀਤਾ ਕੁਦਰਤ ਨੇ, ਵੀ ਬੰਦਾ ਜਦੋਂ ਮੈਂ ਬੰਦਾ ਭੇਜਿਆ ਉਹਦੀ ਸੇਫ ਵਾਸਤੇ ਹੈ।
ਹੂੰ ਠੀਕ ਹੈ। ਇਹ ਆਪਾਂ ਆਪਣੇ ਅਚਾਰ ਚ ਪਾਉਂਦੇ ਦੂਜੀ ਚੀਜ਼ ਹੈ ਨਾ।
ਹਾਂਜੀ, ਚਾਰ ਚ ਪਾਉਣੇ ਜੀ।
ਤੇ ਆਹ ਹਲ, ਅੱਛਾ, ਕੜੀ ਪੱਤੇ ਦਾ ਪਾਊਡਰ।
ਇਹ ਕੜੀ ਪੱਤਾ ਜੀ, ਇਹ ਵੀ ਕੁਦਰਤ ਕੁਦਰਤ ਦੇ ਰਹੀ ਆ।
ਠੀਕ ਹੈ।
ਹਾਂ
ਕੜੀ ਪੱਤਾ ਬਾਈ ਦੇਖੋ ਆਪਾਂ ਨਾ ਕਿੰਨੇ ਜਿਵੇਂ ਕੜੀ ਪੱਤਾ ਸਿੱਧਾ ਪਾਉਂਦੇ ਨੇ ਨਾ, ਇਹਦਾ ਪ੍ਰੋਪਰ ਪੀਸ ਕੇ, ਹਾਂ ਪੀਸ ਕੇ ਪਾਉਂਦੇ ਆ।
ਹਾਂ, ਕੜੀ ਪੱਤਾ ਤਾਂ ਆਮ ਲੋਕ ਜਾਣਦੇ ਨੇ ਸਾਰੇ। ਹਾਂ, ਆਹ ਸੌਂਫ ਆ ਦੇਖੋ, ਇਹ ਵੀ ਕੁਦਰਤ ਨੇ ਦਿੱਤੀ ਆ, ਇਹ ਵੀ ਕਿਸੇ ਫੈਕਟਰੀ 'ਚ ਨਹੀਂ ਬਣਦੀ।
ਹੂੰ ਹਾਂ ਠੀਕ ਹੈ।
ਠੀਕ ਆ ਜੀ।
ਤੇ ਇਹ ਇਹ ਜਿਹੜਾ ਮਸਾਲਾ ਹੀ ਆਪਣਾ, ਹਾਂ
ਆਹ ਸਾਂਝਣਾ ਜੀ, ਜਿਹੜਾ ਸਾਂਝਣਾ ਇਹ ਵੀ ਕਿਸੇ ਫੈਕਟਰੀ 'ਚ ਨਹੀਂ ਬਣਦਾ ਜੀ, ਇਹ ਵੀ ਕੁਦਰਤ ਨੇ ਬੰਦੇ ਵਾਸਤੇ ਤਿਆਰ ਕੀਤਾ।
ਇਹ ਵੀ ਆਪਾਂ ਆਪਣਾ। ਠੀਕ ਹੈ ਜੀ।
ਆਹ ਕੜੀ ਪੱਤਾ ਜੀ,
ਹਾਂਜੀ।
ਇਹ ਵੀ ਦੇਖੋ ਕੁਦਰਤ ਨੇ ਹੀ ਤਿਆਰ ਕੀਤਾ, ਨਾ ਕਿ ਬੰਦੇ ਨੇ।
ਹੂੰ
ਆਹ ਜਿਹੜਾ ਜੀ ਆਹ ਚੀਜ਼ ਆ ਜਿਹੜੀ, ਨੇੜੇ ਆਓ ਜੀ,
ਜਿਹੜੀ ਆਹ ਚੀਜ਼ ਸਭ ਤੋਂ ਖਾਸ ਹੈ ਜਿਹੜੀ ਆਹ ਦਿਖਾ ਰਹੇ ਨੇ ਇਹ ਮੈਂ।
ਜਿਹੜੀ ਆਹ ਚੀਜ਼ ਆ ਜੀ, ਇਹ ਸਭ ਤੋਂ ਖਾਸ ਚੀਜ਼ ਆ ਜੀ, ਕਿ ਉਹਦੇ ਅਠਾਰਾਂ ਉੱਨੀ ਜਿਹੜੀਆਂ ਭਸਮਾਂ ਨੇ ਸਾਡੀਆਂ, ਪਹਿਲਾਂ ਭਸਮ ਤਿਆਰ ਕਰਨ 'ਚ ਬੜਾ ਸਮਾਂ ਲੱਗਦਾ ਜੀ, ਕਿਉਂ ਪਹਿਲਾਂ ਪਾਥੀਆਂ ਪੂਥੀਆਂ 'ਚ ਹਰ ਇੱਕ ਚੀਜ਼ ਨੂੰ ਮਚਾਉਣਾ ਪੈਂਦਾ, ਮਚਾ ਕੇ ਉਦੋਂ ਬਾਅਦ ਉਹਨੂੰ ਚੈੱਕ ਕਰਨਾ ਪੈਂਦਾ ਵੀ ਇਹ ਮਰ ਗਈ, ਉਦੋਂ ਬਾਅਦ ਉਹ ਭਸਮ ਬਣਦੀ ਹੈ ਜੀ।
ਹਾਂਜੀ। ਹੂੰ ਹੂੰ ਹਾਂ, ਜਿਹੜਾ ਆਹ ਡੱਬਾ ਨਾ ਇਹਨਾਂ ਦਾ ਮੈਂ ਤੁਹਾਨੂੰ ਦੱਸਦਾ ਨਾ ਇਹ,
ਹਾਂ ਹਾਂਜੀ। ਇਹ ਤੁਸੀਂ ਜੇ ਗੱਲ ਕਰ ਹੁਣ ਖੁਸ਼ਬੂ ਨਹੀਂ ਆਉਂਦੀ
ਹਾਂ ਆਪਾਂ ਆਪਾਂ ਨੂੰ ਆਉਂਦੀ ਆਉਂਦੀ ਜੀ।
ਮੈਲਵੀ ਦੀ ਨਹੀਂ, ਜੇ ਤੁਸੀਂ ਉਰੇ ਜਿਹੜਾ ਬੰਦੇ ਨੇ ਆ ਕੇ ਦੇਖੇ ਨੇ, ਸਭ ਨੂੰ ਪਤਾ ਵੀ ਇਹਦੀ ਖੁਸ਼ਬੂ ਵਰਗੀ ਖੁਸ਼ਬੂ ਸਾਰੇ ਤੁਹਾਨੂੰ ਬਾਜ਼ਾਰ ਤੋਂ ਨਹੀਂ ਮਿਲਣੀ ਬਾਈ।
ਹੂੰ ਮੈਂ ਮੈਂ ਜਗਦੀਪ ਬਾਈ ਤੋਂ ਜੀ ਹਮੇਸ਼ਾ ਨਾ, ਮੈਂ ਜਿੰਨੇ ਵਾਰ ਇਹਨਾਂ ਦੀ ਵੀਡੀਓ ਬਣਾ ਕੇ ਆਇਆ ਨਾ, ਮੈਂ ਇਹ ਨਾ ਅਲੱਗ ਡੱਬੀ 'ਚ ਪਵਾ ਕੇ ਲੈਂਦਾ ਜਾ ਰਿਹਾ।
ਹਾਂ
ਉਹਦਾ ਕਾਰਨ ਕੀ ਆ, ਆਪਾਂ ਘਰੇ ਨਾ ਜਦੋਂ ਕੋਈ ਸਬਜ਼ੀ ਕੋਈ ਦਾਲ ਬਣਾਉਂਦੇ ਹੁੰਦੇ ਨਾ, ਮੈਂ ਘਰਦਿਆਂ ਨੂੰ ਕਹਿ ਰੱਖਿਆ ਵੀ ਥੋੜ੍ਹਾ ਚਮਚਾ ਪਾ ਦਿਓ ਬਾਈ। ਇਹਦੇ ਨਾਲ ਨਾ ਮੈਨੂੰ ਇੰਨਾ ਪਤਾ, ਮੈਨੂੰ ਮੈਨੂੰ ਪਤਾ ਹਲਕਾ ਹੁਲਕਾ ਨਾ ਖੰਘ ਜ਼ੁਕਾਮ ਜਿਹਾ ਰਹਿੰਦਾ ਹੁੰਦਾ ਸੀਗਾ ਊਂ ਮਾੜਾ ਮੋਟਾ, ਮੈਂ ਐਂ ਕਹਿੰਦਾ ਵੀ ਇੱਕ ਤਰ੍ਹਾਂ ਦੀ ਤੁਸੀਂ ਇਹ ਕਹ ਲਓ ਵੀ ਦਵਾਈ ਹੈ, ਦੇਸੀ ਦਵਾਈ ਤੁਸੀਂ ਕਹਿ ਸਕਦੇ ਹੋ। ਇਹ ਇਹ ਚਲੋ ਇਹ ਹਾਲੇ ਵੇਚਦੇ ਨਹੀਂ, ਆਪਾਂ ਬਾਅਦ 'ਚ ਲਾਵਾਂਗੇ।
ਜਿਹੜਾ ਮਸਾਲਾ ਇਹਦੇ ਨਾਲ ਜਾਣੀ ਕਿ ਖੰਘ ਜ਼ੁਕਾਮ ਗਵਾਂਢੀਆਂ ਦੇ ਵੀ ਨਹੀਂ ਹੁੰਦਾ ਜੀ, ਆਪਦੇ ਤਾਂ ਹੋਊਗਾ ਕੀ, ਜਿਹੜਾ ਬੰਦੇ ਨੂੰ ਸਹੀ ਤਰੀਕੇ ਨਾਲ ਵਰਤਦਾ।
ਠੀਕ ਹੈ ਜੀ। ਅੱਛਾ ਜੀ, ਆਪਦੇ ਤਾਂ ਕੀ ਆਉਣਾ ਹੈਗਾ। ਹਾਂਜੀ, ਆ ਵੀ ਇਹ ਵੀ ਕੜੀ ਪੱਤੀ ਹੈ ਜੀ, ਹਨਾ?
ਹਾਂ, ਇਸ ਕਰਕੇ ਆ ਵੀ ਉਹ ਕੜੀ ਪੱਤਾ ਆ ਗਿਆ ਜੀ। ਹਾਂਜੀ, ਆਹ ਆਹ ਸਿੰਦਾ ਨਮਕ ਆ ਗਿਆ ਜੀ, ਆਹ ਦੂਜਾ ਨਮਕ ਆ ਗਿਆ ਜੀ, ਆਹ ਲੌਂਗ ਇਲਾਇਚੀ ਵਗੈਰਾ, ਇਹਦੇ ਵਿੱਚ ਲੌਂਗ ਇਲਾਇਚੀ ਕਾਲੀਆਂ ਮਿਰਚਾਂ ਨੇ।
ਠੀਕ ਹੈ, ਠੀਕ ਹੈ ਜੀ।
ਜਦੋਂ ਆਪਾਂ ਤੇਲ ਨੂੰ ਪ੍ਰੋਸੈਸ ਕਰਦੇ ਹਾਂ, ਤੇਲ ਨੂੰ ਪਕਾਉਂਦੇ ਹਾਂ, ਸਿਰਫ ਹਮੇਸ਼ਾ ਤੇਲ ਪਕਾਉਣਾ ਪੈਂਦਾ, ਨਹੀਂ ਕਚਾਣ ਆਉਂਦਾ।
ਹਾਂ ਹਾਂ,
ਇਹ ਚੀਜ਼ਾਂ ਉਹਦੇ ਵਿੱਚ ਪਾਏ ਕੇ ਤੇਲ ਪੱਕਦਾ ਜੀ।
ਅੱਛਾ ਜੀ।
ਹਾਂ, ਫਿਰ ਉਹਦੇ ਵਿੱਚ ਤੇਲ ਦੀ ਕਚਾਣ ਨਹੀਂ ਆਉਂਦੀ ਜੀ।
ਇੱਕ ਹੋਰ ਚੀਜ਼ ਦੱਸਾਂ ਤੁਹਾਨੂੰ ਮੈਂ, ਇੱਥੇ ਹਲਦੀ ਪਈ ਹੈ, ਇੱਥੇ ਮਿਰਚਾਂ ਪਈਆਂ ਨੇ। ਇਹ ਨਾ ਬਾਜ਼ਾਰੂ ਨਹੀਂ ਹੈਗੀਆਂ, ਆਪਾਂ ਆਪਣੀ ਖੇਤੀ ਵੀ ਕਰਦੇ ਹਾਂ, ਉੱਥੋਂ ਪੈਦਾ ਹੋਈਆਂ ਹੋਈਆਂ ਨਾ ਇਹ।
ਹਲਦੀ ਤੇ ਆਉਣਾ। ਆਹ ਦੇਖੋ ਜੀ, ਆਹ ਮੇਥੀ ਆ ਜੀ, ਆਹ ਦੇ ਮੇਥੀ ਦਾਣਾ ਜੀ ਇਹ।
ਆਹ ਲਓ, ਇਹ ਕੀ ਚੀਜ਼? ਮੇਥੀ, ਮੇਥੀ ਦਾਣਾ, ਮੇਥੀ ਦਾਣਾ, ਠੀਕ ਹੈ ਜੀ।
ਹਾਂਜੀ, ਇਹ ਮੇਥੀ ਦਾਣਾ ਵੀ ਜਿਹੜੀ ਮੈਂ ਪਹਿਲਾਂ ਗੱਲ ਕਿਹਾ ਸੀ ਵੀ ਜਦੋਂ ਬੰਦਾ ਤਿਆਰ ਕੀਤਾ, ਕੁਦਰਤ ਨੇ ਸਾਰੀਆਂ ਚੀਜ਼ਾਂ ਨਾਲ ਨਾਲ ਤਿਆਰ ਕੀਤੀਆਂ ਨੇ।
ਹਾਂ, ਠੀਕ ਹੈ।
ਤੇ ਜਿਵੇਂ ਸਿਆਣੇ ਕਹਿੰਦੇ ਨੇ, ਪਹਿਲਾਂ ਬਣੇ ਪਰਾਲੱਬ ਤੇ ਮਗਰੋਂ ਬਣੇ ਸਰੀਰ।
ਹਾਂ,
ਬੰਦਾ ਮਗਰੋਂ ਜੰਮਦਾ, ਉਹਦੇ ਬਾਅਦ ਖਾਣ ਪੀਣ ਪਰਮਾਤਮਾ ਪਹਿਲਾਂ ਤਿਆਰ ਕਰਕੇ ਰੱਖਦਾ। ਇਹ ਪਰਾਲੱਬ ਤਾਂ ਪਹਿਲਾਂ ਬਣਾਈ ਆ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਆਹ ਜੋ ਮੇਥੀ ਦਾਣਾ ਜੀ, ਇਹ ਵੀ ਕੁਦਰਤੀ ਆ, ਕਿਸੇ ਫੈਕਟਰੀ 'ਚ ਨਹੀਂ ਬਣਿਆ।
ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਗਾ, ਇਹਨਾਂ ਦੇ ਅਚਾਰ ਦੇ ਵਿੱਚ ਇਹ ਚੀਜ਼ਾਂ ਪੈਂਦੀਆਂ ਨੇ ਤਾਂ ਕਰਕੇ।
ਕਿਉਂਕਿ
ਆ ਗਈ ਹੈ, ਇਹ ਮੇਥੀ ਆ ਗਈ ਜੀ ਆਪਣੀ।
ਇਹ ਮੇ ਇਹ ਮੇਥੀ, ਇਹ ਮੇਥੇ ਨੇ ਜੀ, ਇਹ ਵੀ ਕੁਦਰਤੀ ਨੇ ਜੀ,
ਠੀਕ ਹੈ। ਹੂੰ ਹੂੰ।
ਜਿਹੜੀ ਕਿ ਕੁਦਰਤੀ ਜੜੀਆਂ ਬੂਟੀਆਂ ਪੈਂਦੀਆਂ ਨੇ ਸਾਰੀਆਂ ਜੀ। ਆਹ ਭਖੜਾ ਜੀ, ਹਾਂ, ਇਹ ਭਖੜੇ ਦਾ ਪਾਊਡਰ ਆ ਜੀ ਸਾਡਾ।
ਪਖੜਾ।
ਜਿਵੇਂ ਆਮ ਬਾਜ਼ਾਰ 'ਚੋਂ ਤੁਸੀਂ ਕਹੋ ਭਖੜਾ ਦੇ ਦੇ, ਭਖੜਾ ਤੁਹਾਨੂੰ ਉਸ ਤਰ੍ਹਾਂ ਦਾ ਮੁੱਲ ਮਿਲੂਗਾ ਭਖੜਾ ਜੀ।
ਹੂੰ, ਓਕੇ।
ਇਹ ਭਖੜਾ ਢੂਹੀ ਦਰਦਾਂ ਵਾਸਤੇ ਬਹੁਤ ਵਧੀਆ ਚੀਜ਼ ਆ ਜੀ। ਜਦੋਂ ਅੱਗੇ ਆਪਣੀਆਂ ਸੁਹਾਣੀਆਂ ਦੇ ਬੁੜੀਆਂ ਦੇ ਬੱਚੇ ਹੁੰਦੇ, ਪੰਜੀਰੀ 'ਚੋਂ ਭਖੜਾ ਪਾ ਕੇ ਹੀ ਰਲਾ ਕੇ ਖਾਂਦੀਆਂ, ਤਾਂ ਕਿ ਢੂਹੀ ਢਾਈ ਕੰਮ ਨੂੰ ਬੰਦਾ ਤਿਆਰ ਹੋ ਸਕਦਾ।
ਹਾਂਜੀ। ਲਓ ਬਈ, ਆ ਆ ਕੀ ਚੀਜ਼ ਹੈ ਜੀ?
ਹਾਂ ਜੀ, ਤੇ ਬਾਕੀ ਇਹ ਗਰਮ ਮਸਾਲੇ ਨੇ ਜੀ, ਬਾਕੀ ਹੋਰ ਨਿੱਕੀਆਂ ਮੋਟੀਆਂ ਬਹੁਤ ਚੀਜ਼ਾਂ ਨੇ।
ਠੀਕ ਹੈ। ਇੱਕ ਤੁਸੀਂ ਉਹ ਕਿਹਾ ਹੈਗਾ ਵੀ ਆਪਾਂ ਜਿਹੜਾ ਤੇਲ ਵਰਤਦੇ ਆਂਗੇ, ਉਹ ਡਾਲਡਾ ਡੂਲਡਾ ਵਰਤਦੇ ਹੋਗੇ?
ਬਾਕੀ ਤੇਲ ਦੱਸਦੇ ਹਾਂ ਤੁਹਾਨੂੰ ਤੇਲ ਬਾਰੇ ਵੀ।
ਹਾਂ,
ਪਹਿਲਾਂ ਦੇਖੋ ਜੀ, ਆਹ ਸਾਡਾ ਆਹ ਦੇਖੋ ਜੀ, ਪਹਿਲਾਂ ਸਾਡੇ ਕੜਾਹੇ ਚੈੱਕ ਕਰੋ ਜੀ ਤੁਸੀਂ।
ਕੜਾਹੇ ਆ ਗਏ ਆਪਣੇ, ਹਨਾ?
ਹੁਣ ਆ ਤਾਂ ਗਏ ਵੈਸੇ, ਫੇਰ ਵੀ ਮੈਂ ਵਾਰ-ਵਾਰ ਤੁਹਾਨੂੰ ਇਹ ਕਹਿੰਦਾ ਵੀ ਆਏ ਨਹੀਂ ਆਉਣਾ ਚਾਹੀਦਾ। ਕਈ ਵਾਰੀ ਸਾਡੀ ਸਫਾਈ ਨਾ ਹੋਵੇ, ਸਾਡੀ ਤਾਂ ਪੱਟੀ ਮੇਸ ਹੋ ਜਾਂਦੀ। ਇਹਦਾ ਗੁੱਲ ਕੁਦਰਤ ਤੋਂ ਅਸੀਂ ਸਟਾਰਟਿੰਗ ਰੱਖਦੇ ਹਾਂ।
ਉਹ ਮਿੱਤਰ, ਸਿਆਣੇ ਬੰਦੇ ਦੀ ਝਿੜਕ ਗੁੜ ਵਾਂਗੂ ਹੁੰਦੀ ਆ, ਖਾ ਲਿਆ ਕਰੋ।
ਹਾਂ, ਇਹਦਾ ਸਾਨੂੰ ਪਹਿਲਾਂ ਪਤਾ ਹੁੰਦਾ ਵੀ ਭਾਈ ਜਦੋਂ ਸਾਡਾ ਕੋਈ ਬਿਜ਼ਨਸ ਚੱਲਦਾ, ਕੀ ਪਤਾ ਕਿਹੜੇ ਵੇਲੇ ਕੋਈ ਸਰਕਾਰ ਹੀ ਛਾਪਾ ਮਾਰ ਲੇ।
ਮੈਂ ਵੀ ਖਾ ਰਿਹਾ ਅੱਜ। ਹਾਂਜੀ, ਸਹੀ ਗੱਲ ਆ।
ਇਸੇ ਕਰਕੇ ਅਸੀਂ ਚੌਕਸ ਰਹਿੰਦੇ ਹਾਂ ਚੀਜ਼ਾਂ ਤੇ ਅਸੀਂ।
ਠੀਕ ਹੈ ਜੀ।
ਹਾਂ, ਆਹ ਦੇਖੋ ਜੀ ਕੜਾਹੇ ਨੇ, ਸਫਾਈ ਆ, ਕਿਨਾਰੇ ਕਨੂਰੇ ਦੇਖ ਲਓ ਸਾਰੇ।
ਲਾ ਬਈ, ਆਹ ਕੜਾਹੇ ਨੇ ਆਪਣੀ, ਰੋਜ਼ ਰੋਜ਼ ਸਫਾਈ ਹੁੰਦੀ ਆ, ਰੋਜ਼ ਬਣਾਉਣੇ ਆ ਹੈ।
ਹਾਂ ਹਾਂ ਹਾਂਜੀ, ਰੋਜ਼ ਪਹਿਲਾਂ ਸਫਾਈ ਬਾਅਦ ਚ ਬਣਾਉਂਦੇ ਆ ਜੀ। ਆਹ ਦੇਖ ਲਓ ਜੀ, ਆਹ ਕੜਾਹੇ ਨੇ ਜੀ,
ਅੱਛਾ, ਠੀਕ ਹੈ ਜੀ। ਓਕੇ।
ਆਹ ਦੇਖ ਲਓ ਜੀ।
ਲਾ ਬਈ, ਆਹ ਤਾਂ ਸਮਾਨ ਤੁਹਾਨੇ ਦੇਖ ਲਿਆ।
ਆਹ ਸਾਡਾ ਤੇਲ ਕ- ਕਲਕਾਇਆ ਪਿਆ ਜੀ, ਅਜੇ ਇਹਦੇ ਚ ਮਸਾਲਾ ਬਣਾਉਣਾ ਜੀ।
ਹੂੰ। ਅੱਛਾ, ਆਹ ਤੇਲ ਆ।
ਇਹਦੇ ਵਿੱਚ ਅਜੇ ਕਲਕਾਇਆ ਹੋਏ।
ਓਕੇ।
ਹਾਂ, ਇਹਦਾ ਜਿਹੜਾ ਕੱਚਾਪਣਾ ਉਹ ਮਚਾਇਆ, ਇਹ 'ਚ ਗੰਢੇ ਗੁੰਡੇ ਸਾਰਾ ਸਮਾਨ ਅਜੇ ਬਾਕੀ ਰਹਿੰਦਾ, ਕਿਉਂਕਿ ਅਸੀਂ ਸਫਾਈ ਤੋਂ ਬਾਅਦ ਹੀ ਸ਼ੁਰੂ ਕਰਾਂਗੇ ਬਾਰਾਂ ਵਜੇ।
ਤੇਲ ਤਾਂ ਦਿਖਾ ਦਿਓ ਕਿਹੜਾ ਵਰਤ ਰਹੇ ਹੋ, ਉਹਦਾ ਸਰੋਂ ਦਾ ਲੱਗਦਾ ਰਿਹਾ ਹੈਗਾ ਸਰੋਂ ਦਾ।
ਤੇਲ ਆ ਜਾਓ ਜੀ, ਆ ਜਾਓ।
ਤੇ ਆਪਣੇ ਘਰ ਦੇ ਹੀ ਉਹ
ਜਿਹੜਾ ਅਸੀਂ ਤੇਲ ਬਣਾ ਰਹੇ ਹਾਂ ਜੀ, ਉਹ ਸਿਰਫ ਅਸੀਂ ਆਪਦਾ ਕੋਲੂ ਤੇ ਪੀੜ ਕੀ ਬਣਾ ਰਹੇ ਹਾਂ,
ਹਾਂਜੀ, ਆ ਆ ਆਪਣੀ ਸਰੋਂ ਆਪਣੀ ਕੋਲੂ ਤੋਂ ਬਸ ਕਰਾ ਲਿਆਉਂਦੇ।
ਆਪਣੀ ਸਰੋਂ ਲੈਂਦੇ ਹਾਂ ਜੀ।
ਓਕੇ, ਅੱਛਾ, ਇੱਧਰ ਆ ਗਿਆ ਆਪਣਾ ਸਮਾਨ ਸਮੂਨ ਪੈਕਿੰਗ ਪੁਕਿੰਗ ਵਾਲਾ ਸਿਸਟਮ ਆ।
ਹਾਂਜੀ ਹਾਂਜੀ, ਆਹ ਤੇਲ ਆ ਜੀ ਆਪਣਾ। ਇਹ ਆਪਣਾ ਜਿਹੜਾ ਤੇਲ ਆ, ਇਹ ਆਪਾਂ ਘਾਣੀ ਕਢਾ ਕੇ ਆਪਦੀ ਕੱਚੇ ਕੋਲੂ ਤੋਂ ਕਢਾਉਂਦੇ ਹਾਂ, ਨਾ ਕਿ ਸਪੈਲਰ ਤੋਂ, ਕਿਉਂਕਿ ਸਪੈਲਰ ਤਾਂ ਵੱਡੀ ਸੱਤਰ ਅੱਸੀ ਸਪੀਡ ਤੇ ਜਾ ਕੇ ਉਹਦੇ ਵਿੱਚ ਜਿਹੜੀ ਤੱਤ ਨੇ ਉਹਨਾਂ ਨੂੰ ਮਚਾ ਦਿੰਦਾ, ਗਰਮ ਕਰ ਦਿੰਦਾ।
ਅੱਛਾ, ਠੀਕ ਹੈ, ਠੀਕ ਹੈ। ਉਹ ਗਰਮ ਬਾਹਲੀ ਕਰ ਦਿੰਦੀ ਹੈ ਹਨਾ, ਚੱਕ ਦਿੰਦਾ।
ਇਸੇ ਕਰਕੇ ਅਸੀਂ ਇਹਨੂੰ ਕੋਲੂ ਤੇ ਪੀੜਦੇ ਹਾਂ ਜੀ।
ਠੀਕ ਹੈ।
ਹਾਂ, ਆਹ ਅਦਰਕ ਆ ਜੀ, ਆਹ ਅਦਰਕ ਦੇਖ ਲਓ ਜੀ, ਆਹ
ਅੱਛਾ, ਇੱਥੇ ਆਪਣਾ ਆ ਗਿਆ ਪੈਕਿੰਗ ਪੁਕਿੰਗ ਵਾਲਾ ਕੰਮ ਆ ਗਿਆ। ਲਓ ਬਾਈ,
ਅਦਰਕ ਦੇਖ ਲਓ ਜੀ, ਕਿੰਨਾ ਕੱਚਾ, ਕਿੰਨਾ ਮੋਟਾ, ਕਿੰਨਾ ਪੋਲਾ ਜੀ।
ਆ ਇੱਥੇ ਇੰਨਾ ਆ ਆ ਆਪਣੀ ਪੈਕਿੰਗ ਵਾਲੀ ਮਸ਼ੀਨ ਆ ਗਈ ਹੈ ਨਾ ਜੀ ਇਹ?
ਕੱਲ੍ਹ ਵਾਲਾ ਕਹਿੰਦਾ ਬਰੀਕ ਦਾ ਅਦਰਕ ਪਾਤਾ। ਆਹ ਪੈਕਿੰਗ ਵਾਲੀ ਮਸ਼ੀਨ ਆ ਜੀ, ਇੱਥੇ ਸੀਲਾਂ ਲੱਗਦੀਆਂ ਨੇ, ਸਾਰਾ ਕੁਝ ਇਹ ਪੈਕਿੰਗ ਹੁੰਦੀ ਆ ਜੀ।
ਠੀਕ ਹੈ, ਓਕੇ।
ਹਾਂਜੀ, ਆਹ ਸਾਡੇ ਜਾਣੀ ਕਿ ਇੱਧਰ ਡੱਬੇ ਨੇ, ਆਹ ਦੋ ਕਿਲੋ ਦੀ ਪੈਕਿੰਗ, ਆਹ ਸਾਰਾ ਸਮਾਨ ਆ ਸਾਡਾ, ਇਹੀ ਚੀਜ਼ ਆ ਜੀ।
ਲਓ ਬਾਈ, ਹਾਂ, ਮੈਂ ਤੁਹਾਨੂੰ ਦੱਸ ਵੀ ਦੇਣਾ, ਆਪਣੇ ਕਿਸੇ ਭਰਾ ਨੇ ਕਿਲੋ, ਦੋ ਕਿਲੋ ਜਾਂ ਇਦੋਂ ਵੱਧ ਲੈਣਾ ਹੈ ਤੇ ਉਹ ਤੁਸੀਂ ਲੈ ਸਕਦੇ ਹੋਗੇ।
ਹਾਂ, ਬਾਕੀ ਆਹ ਪਿਆਜ਼ ਨੇ ਜੀ, ਦੇਖੋ
ਯਾਰ ਮਤਲਬ ਆ ਦੇਖ ਲਓ ਯਾਰ, ਵਾਧੂ ਪਿਆ ਗੰਢਾ ਗੁੰਡਾ, ਗੰਢਾ ਬਕਿਆਊ ਨਹੀਂ ਹੈਗਾ, ਪਹਿਲਾਂ ਕਹਿ ਦੇਣਾ ਮੈਂ ਇਹ।
ਆਹ ਵੀ ਪਿਆਜ਼ ਜੀ। ਹਾਂਜੀ, ਗੰਢੇ ਵੀ ਦੇਖੋ ਕਿੰਨੇ ਕਿੰਨੇ ਮੋਟੇ ਨੇ, ਤੁਸੀਂ ਆਪ ਹੀ ਚੱਕ ਕੇ ਦੇਖੋ, ਮੈਨੂੰ ਲੱਗਦਾ ਪਾਈਆ ਪਾਈਆ ਦੇ ਗੰਢੇ ਹੋਣਗੇ ਘੱਟੋ ਘੱਟ।
ਹੂੰ, ਚੱਕ ਬਾਈ, ਲੈ ਬਾਈ, ਹੁਣ ਤੁਸੀਂ ਦੇਖ ਲਿਆ ਹੋਊਗਾ।
ਆਹ ਦੇਖੋ ਕਿੱਡੇ ਕਿੱਡੇ ਵਧੀਆ ਗੰਢੇ ਨੇ, ਤੁਸੀਂ ਆਪ ਹੀ ਦੇਖ ਲਓ ਅਸੀਂ ਕੀ ਵਰਤਦੇ ਹਾਂ।
ਹਾਂ, ਆਹ ਦੇਖੋ, ਮੈਂ ਤੁਹਾਨੂੰ ਇਹਨਾਂ ਦਾ ਫਾਰਮ ਦਿਖਾਵਾਂ ਥੋੜਾ ਜਿਹਾ।
ਹਾਂਜੀ ਹਾਂ,
ਆਹ ਦੇਖੋ, ਇੱਥੇ ਫਰੰਟ ਤੇ ਆ ਗਈ ਰਸੋਈ, ਉਹ ਸਾਹਮਣੇ ਇਹਨਾਂ ਦਾ ਫਾਰਮ ਵੀ ਹੈ ਆਹ ਆਪਣਾ ਉਰੇ। ਤੇ ਜਿਹੜਾ ਆਪਣਾ ਜਗਦੀਪ ਬਾਈ ਆ ਨਾ, ਉਹ ਟ੍ਰੇਨਿੰਗ ਵੀ ਦਿੰਦਾ ਹੁੰਦਾ ਆਪਣੀਆਂ ਬੱਕਰੀਆਂ ਬੱਕਰੀ ਕਿਸੇ ਨੇ ਪਾਲਣ ਪੁੱਲਣ ਦਾ।
ਸਾਡਾ ਅੰਦਰ ਚਾਰ ਬਣਦਾ,
ਹਾਂ
ਉਰੇ ਬਹਿ ਕੇ ਬੰਦਾ ਦੱਸ ਨਹੀਂ ਸਕਦਾ ਵੀ ਅੰਦਰ ਕੀ ਤਿਆਰ ਹੋ ਰਿਹਾ, ਨਾ ਕੋਈ ਖੁਸ਼ਬੂ, ਨਾ ਕੋਈ ਗੰਧ, ਨਾ ਕੋਈ ਲੈਣਾ, ਨਾ ਨਾ ਕੋਈ ਦੇਣਾ।
ਹਾਂ,
ਇਸੇ ਕਰਕੇ ਤੁਸੀਂ ਆਪ ਹੀ ਨਿਗਾਹ ਮਾਰ ਲਓ।
ਲਓ ਜੀ,
ਹਾਂ, ਵੈਸੇ ਮੈਂ ਵਾਰ-ਵਾਰ ਇਹੀ ਤੁਹਾਨੂੰ ਬੇਨਤੀ ਕਰਦਾ ਵੀ ਅੱਗੇ ਤੋਂ ਬਿਨ ਦੱਸੇ ਨਾ ਆਓ ਵੀਰ ਬਣ ਕੇ। ਚਲੋ ਅੱਜ ਤਾਂ
ਇੱਕ ਵਾਰੀ ਹੋ ਸਕਿਆ ਤਾਂ ਇੱਕ ਛਾਪਾ ਹੋਰ ਮਾਰ ਦਾਂਗੇ ਉਹ ਚਾਲਾ ਜਿਹਾ, ਕੋਈ ਚੱਕਰ ਨਹੀਂ।
ਕਈ ਵਾਰੀ ਸਾਡੀ ਸਫਾਈ ਨਾ ਹੋਵੇ ਕੁਦਰਤੀ ਤੇ ਲੋਕਾਂ ਸਾਡਾ ਗਲਤ ਪ੍ਰਚਾਰ ਹੋ ਜਾਊਗਾ।
ਬਾਕੀ ਇੱਕ ਨਾ ਇੱਕ ਕੰਮ ਕਰ, ਹੁਣ ਤੁਹਾਨੂੰ ਦੇਖ ਲਿਆ ਹੋਊਗਾ ਬਣਦਾ ਕਿ ਮੈਂ ਆਪਣੇ ਕਿਸੇ ਵੀਰ ਭਾਈ ਨੇ ਨਾ ਮੰਗਾਉਣਾ ਹੈ ਕਿਲੋ, ਦੋ ਕਿਲੋ, ਪੰਜ ਕਿਲੋ, ਦਸ ਕਿਲੋ ਵੱਧ ਦਾ ਆਰਡਰ ਹੈ, ਸਕਰੀਨ ਤੇ ਆਪਾਂ ਨਾ ਜਗਦੀਪ ਭਰਾ ਦਾ ਨੰਬਰ ਚਲਾ ਦਾਂਗੇ ਨੀਚੇ, ਬਾਈ ਨਾਲ ਕੰਟੈਕਟ ਕਰਕੇ।
ਹਾਂਜੀ ਹਾਂਜੀ,
ਬਣਦਾ ਤੁਸੀਂ ਦੇਖ ਲਿਆ, ਸਮਾਨ ਤੁਹਾਨੂੰ ਦਿਖਾਤਾ ਆ ਤੇ ਓਕੇ ਦੀ ਰਿਪੋਰਟ ਆ ਯਾਰ, ਕੋਈ ਚੱਕਰ ਵਾਲੀ ਮਾਲ ਉਹ ਆਪਾਂ ਨੂੰ ਦਿਖਾ ਨਹੀਂ ਸਕਦੇ ਨਾ ਜੀ, ਉਹ ਜਿਹੜਾ ਹੁੰਦਾ ਮੇਨ ਚੀਜ਼।
ਅੱਜ ਤੁਹਾਨੂੰ ਮਾਲ ਦਿਖਾ ਦਿੰਦੇ ਆ ਜੀ,
ਬਾਕੀ ਮੈਂ ਤੁਹਾਨੂੰ ਲਿਫਾਫੇ ਦਿਖਾ ਦਿੰਦਾ, ਆ ਜਾਓ ਇੱਕ ਵਾਰੀ ਵੀ, ਕਿਉਂਕਿ ਉਹ ਥੋੜਾ ਜਿਹਾ ਇਸ਼ੂ ਛੱਡ ਜਾਂਦਾ ਜੀ ਉਹਦੇ ਕਰਕੇ।
ਉਹ ਦਿਖਾਉਣਾ। ਇੱਕ ਮਿੰਟ,
ਆਹ ਪਈ ਇਹਨਾਂ ਦਾ ਜੋ ਮਤਲਬ ਆਪਾਂ ਕਹਿ ਦਿੰਦੇ ਨੇ ਕਿ ਹਨਾ।
ਤੂੰ ਬੁਰਾ ਮਾਲ ਕਿਉਂ ਭੇਜਦਾ ਯਾਰ? ਸਾਰਾ ਭੈਣ ਗੜੀ ਗਈ ਕੱਲ ਚਾਰ ਦੀ ਯਾਰ। ਮਾਲ ਸਾਨੂੰ ਉਹ ਨਾ ਭੇਜਿਆ ਕਰ, ਜਾ ਬਾਹਰ ਹੁਣ, ਜਾ ਜਾ ਭੱਜ।
ਬਾਕੀ ਸਕਰੀਨ ਤੇ ਚੱਲ ਰਹੀ ਹੈ ਇਹਨਾਂ ਦਾ ਨੰਬਰ। ਤੇ ਬਾਪੂ ਹੋਰੀ ਥੋੜਾ ਜਿਹਾ ਹੋ ਗਿਆ ਗੁੱਸਾ, ਕੋਈ ਚੱਕਰ ਹੀ, ਠੰਡੇ ਕਰ ਦਾਂਗੇ ਆਪਾਂ, ਠੰਡ ਬਹੁਤ ਹੋ ਰਹੀ ਹੈ। ਤੇ ਤੁਸੀਂ ਐ ਲਾ ਲਓ ਮੈਂ ਪਾ ਰੱਖਿਆ ਕੋਟ, ਠੀਕ ਹੈ, ਇਹਨਾਂ ਦੇ ਪਾਸਵਾਂ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਕੱਲੀ ਲੋਈ ਉਹ ਵੀ ਉੱਪਰਲੇ ਪਾਸੇ ਪਈ ਆ, ਕੋਈ ਕੋਟੀ ਨਹੀਂ, ਕੁਝ ਨਹੀਂ। ਇਹਨੂੰ ਕਹਿੰਦੇ ਨੇ। ਉਮਰ ਕਿੰਨੀ ਕੁ ਹੋ ਗਈ ਆਪਣੀ ਆਪਣੀ?
ਉਮਰ ਵੀ ਸੱਤਰ ਸਾਲ ਦੀ ਹੋ ਗਈ।
ਸੱਤਰ ਸਾਲ ਦੀ ਹੋ ਗਈ ਹਨਾ।
ਹਾਂ, ਮੇਰੀ ਸੱਤਰ ਸਾਲ ਦੀ ਉਮਰ ਹੋ ਗਈ। ਮੈਂ ਇਹ ਚੀਜ਼ ਦੀ ਗਾਰੰਟੀ ਦਿੰਦਾ ਵੀ ਮੈਂ ਇੰਨੀ ਆਪਦੀ ਅੰਦਰੋਂ ਤਾਕਤ ਦੀ ਸਮਰੱਥਾ ਰੱਖਦਾ, ਪੱਚੀ ਤੀਹ ਸਾਲ ਦਾ ਮੁੰਡਾ ਮੇਰਾ ਅੰਦਰੋਂ ਅੰਦਰਲੇ ਸਿਸਟਮ ਨਾਲ ਮੁਕਾਬਲਾ ਨਹੀਂ ਕਰ ਸਕਦਾ। ਕੋਈ ਚਿਹਰਾ ਤਾਂ ਉਹਦਾ ਗਲੋ ਦੇਣੀ ਆ ਕਿਉਂਕਿ ਉਮਰ ਆ ਉਹਦੀ, ਸਾਡੀ ਚਿਹਰੇ ਨੇ ਗਲੋ ਨਹੀਂ ਦੇਣੀ, ਅੰਦਰੋਂ ਸਾਡਾ ਸਿਸਟਮ ਉਹ ਤੋਂ ਤਕੜਾ।
ਲੈ ਬਾਈ, ਹਾਂ ਉਮਰ ਹੈ ਗਈ। ਲਓ ਬਾਈ, ਬਾਕੀ ਆਪਣੇ ਕਿਸੇ ਭਰਾ ਨੇ ਯਾਰ ਹਨਾ ਮੰਗਵਾਉਣਾ ਹੋਵੇ, ਇਹਨਾਂ ਦੀ ਕੁਰੀਅਰ ਦੀ ਫੈਸਿਲਿਟੀ ਵੀ ਅਵੇਲੇਬਲ ਆ।
ਹਾਂ,
ਸਕਰੀਨ ਤੇ ਆਪਾਂ ਭਰਾ ਦਾ ਨੰਬਰ ਚਲਾਤਾ।
ਨਹੀਂ ਸੱਤਰ ਸਾਲ ਦੇ ਬੁੜੇ ਸੋਟੀਆਂ ਫੜ ਫੜ ਫਿਰਦੇ ਨੇ, ਬੈਠੇ ਨੇ। ਆਹ ਦੇਖ ਲਓ, ਜੇ ਜੇ ਪ੍ਰਮਾਤਮਾ ਨੇ ਜ਼ਿੰਦਗੀ ਰੱਖੀ ਹੋਰ ਸਮਾਂ ਵੀ ਕੰਮ ਕਰਨ ਦੀ ਉਮੀਦ ਰੱਖਦੇ ਆ, ਬਾਕੀ ਸਮਾਂ ਪ੍ਰਮਾਤਮਾ ਨੇ ਦੇਣਾ ਹੁੰਦਾ।
ਬਾਕੀ ਬਾਕੀ ਕਿਸੇ ਨੇ ਮੰਗਾਉਣਾ ਹੋਵੇ ਨਾ ਤਾਂ ਸੇਮ ਨੰਬਰ ਤੇ ਕੰਟੈਕਟ ਕਰ ਲਿਓ।
ਹਾਂ, ਦੇਖੋ ਚਾਰ ਖਾਓ ਬਈ, ਵਧੀਆ ਚੀਜ਼ ਖਾਓ
ਇੱਕ ਸੱਚੋ ਐਂ ਦੱਸ ਦੋ, ਉਹ ਫਿਰ ਤੁਸੀਂ ਕਹੋਗੇ ਕਿ ਮੇਰਾ ਦੱਸਿਆ ਗਿਆ। ਆਪਣੇ ਕਿਸੇ ਭਰਾ ਦੀ ਇੱਛਾ ਹੁੰਦੀ ਹੈ ਕਿ ਯਾਰ ਅਸੀਂ ਵੱਧ ਕੁਆਲਿਟੀ ਦਾ ਮਾਲ ਤਿਆਰ ਕਰਾਉਣਾ ਸੀ, ਉਰੇ ਬਹਿ ਕੇ ਕਰਾਉਣਾ, ਵੀ ਉਹ ਆ ਜੇ, ਕੋਈ ਦਿੱਕਤ ਨਹੀਂ ਰਸੋਈ 'ਚ?
ਬਈ। ਜੇ ਕਿਸੇ ਵੀਰ ਨੇ ਆਪਦਾ ਮਟਨ ਲੈ ਕੇ ਆਉਣਾ, ਆਪਦਾ ਕੋਲੇ ਬਹਿ ਕੇ ਸਾਤੋਂ ਮਟਨ ਲੈਣਾ ਤਾਂ ਵੀ ਕੋਲੇ ਬਹਿ ਕੇ ਤਿਆਰ ਕਰਾਂਗੇ, ਆਪਦਾ ਲੈ ਕੇ ਆਉਣਾ ਸੀ ਤਾਂ ਵੀ ਕੋਲੇ ਬਹਿ ਕੇ ਤਿਆਰ ਕਰਾਂਗੇ, ਅਗਲੇ ਦੇ ਸਾਹਮਣੇ ਕਰਾਂਗੇ, ਜੋ ਚੀਜ਼ ਪਾਵਾਂਗੇ ਅਗਲੇ ਦੇ ਸਾਹਮਣੇ ਪਾਵਾਂਗੇ।
ਹਾਂ ਹਾਂ ਹਾਂ, ਠੀਕ ਹੈ। ਹਾਂ, ਕਹਿ ਕੇ ਦਿਖਾ ਕੇ, ਹਾਂ ਦੋਨੋਂ ਚੀਜ਼ਾਂ ਹਨਾ।
ਹਾਂਜੀ, ਬਾਕੀ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਦੇਖੋ ਪਰਮਾਤਮਾ ਨੇ ਜ਼ਿੰਦਗੀ ਇੱਕ ਵਾਰ ਦਿੱਤੀ ਆ, ਕੋਈ ਵਾਰ-ਵਾਰ ਸਮਾਂ ਕੁਦਰਤੀ ਮਿਲਦਾ ਨਾ ਮਿਲਦਾ, ਕੋਈ ਕਿਸੇ ਨੂੰ ਅਜੇ ਤੱਕ ਸਾਰੇ ਸਮੇਂ ਗਰਭ 'ਚ ਨੇ, ਪਤਾ ਨਹੀਂ ਕੀ ਹੋਣਾ।
ਹੂੰ ਮੈਂ ਮੈਂ ਵੀ ਤੁਹਾਨੂੰ ਇੱਕ ਚੀਜ਼,
ਇਸੇ ਕਰਕੇ ਇਹ ਗੱਲ ਕਹਿ ਰਿਹਾ ਸਭ ਨੂੰ ਵੀ ਭਾਈ ਚੰਗਾ ਖਾਓ, ਮਾੜਾ ਨਾ ਖਾਓ, ਵਧੀਆ ਖਾਓ, ਜਿਹਤੋਂ ਮਰਜ਼ੀ ਲੈ ਕੇ ਖਾਓ ਪਰ ਵਧੀਆ ਖਾਓ।
ਹਾਂ ਸਭ ਤੋਂ ਵੱਡੀ ਜੀ ਗੱਲ, ਹਾਂ ਹਾਂ ਸਭ ਤੋਂ ਵਧੀਆ ਗੱਲ, ਜਿੱਥੋਂ ਮਰਜ਼ੀ ਲੈ ਕੇ ਖਾਓ, ਵਧੀਆ ਖਾਓ।
ਇਹ ਮੈਂ ਇਹ ਨਹੀਂ ਕਹਿੰਦਾ ਵੀ ਮੇਥੋਂ ਹੀ ਲੈ ਕੇ ਖਾਓ, ਪਰ ਵਧੀਆ ਖਾਓ ਜਿਹਤੋਂ ਮਰਜ਼ੀ, ਪਰ ਦੇਸੀ ਖਾਓ।
ਹਾਂ
ਦੇਖੋ ਪਰਦੇਸੀ ਚੀਜ਼ ਕਾ ਅੱਜ ਕੱਲ੍ਹ ਕਦੇ ਨਾ ਖਾਓ ਤੁਸੀਂ।
ਲੜੇ ਉਹ ਅੱਜ ਕੱਲ੍ਹ ਤੁਸੀਂ ਦੇਖਿਆ ਹੋਊਗਾ ਵੀਡੀਓ ਛੋਟੀ ਛੋਟੀਆਂ।
ਹਾਂ, ਹਰ ਉਹ ਚੀਜ਼ਾਂ ਖਾਓ ਜੇ ਦੇਖੋ ਉਹ ਚੀਜ਼ਾਂ ਖਾਓ ਮੇਰੇ ਕਹੇ ਤੋਂ ਜਿਹੜੀਆਂ ਧਰਤੀ 'ਤੇ ਉਗਦੀਆਂ ਨੇ, ਉਹ ਚੀਜ਼ਾਂ ਨਾ ਖਾਓ ਜਿਹੜੀਆਂ ਫੈਕਟਰੀ 'ਚੋਂ ਬਣਦੀਆਂ ਨੇ।
ਹੂੰ
ਮੈਂ ਮੇਰੀ ਤਾਂ ਇੱਕ ਬੇਨਤੀ ਹੱਥ ਬੰਨ੍ਹ ਕੇ ਹੀ ਹੈ ਵੀ ਜਿਹੜੀਆਂ ਚੀਜ਼ਾਂ ਨੂੰ ਕੁਦਰਤ ਤਿਆਰ ਕਰਦੀ ਆ ਉਹ ਚੀਜ਼ਾਂ ਖਾਓ, ਜਿਹੜੀਆਂ ਬੰਦਾ ਤਿਆਰ ਕਰਦਾ ਕੁਦਰਤ ਤੋਂ ਅਲੱਗ ਬਣਾ ਕੇ ਉਹ ਚੀਜ਼ਾਂ ਬਿਲਕੁਲ ਨਾ ਖਾਓ।
ਸਹੀ ਗੱਲ ਹੈ ਜੀ। ਉਹ ਕੈਮੀਕਲ ਵਾਲੀਆਂ ਨਾ ਖਾਇਆ ਕਰੋ ਯਾਰ।
ਖਾਓ ਉੱਥੋਂ, ਖਾਓ ਵਧੀਆ, ਖਾਓ ਜਿੱਥੋਂ ਮਰਜ਼ੀ।
ਹਾਂ
ਇਸੇ ਕਰਕੇ ਮੈਂ ਹੱਥ ਬੰਨ੍ਹ ਕੇ ਸਭ ਨੂੰ ਕਹਿਣਾ ਵੀ ਖਾਓ ਵਧੀਆ, ਦੇਖੋ ਸਿਹਤ ਵਾਰ-ਵਾਰ ਨਹੀਂ ਮਿਲਦੀ।
ਸਹੀ ਗੱਲ ਹੈ ਜੀ,
ਜੇ ਤੁਸੀਂ ਵਧੀਆ ਨਹੀਂ ਖਾਓਗੇ ਤਾਂ ਜੇ ਤੁਸੀਂ ਕਹੋਗੇ ਸੱਤਰ ਸਾਲ ਦੀ ਉਮਰ 'ਚ ਚਾਰ ਬਣਾ ਦੂੰ, ਨਹੀਂ ਬਣਦਾ, ਤੁਸੀਂ ਮਿਲਾ ਦੀ ਪੰਜਾਹ ਸਾਲ 'ਚ ਹੀ ਭੱਜੋਗੇ।
ਸਹੀ ਗੱਲ ਹੈ।
ਇਸੇ ਕਰਕੇ ਵਧੀਆ ਖਾਓਗੇ, ਕੁਦਰਤ ਨੇ ਸਮਾਂ ਦੇ ਤਾ, ਖਬਰਾਂ ਕਿਵੇਂ ਮਿਲ ਗਿਆ ਆਪਾਂ ਨੂੰ।
ਬਾਕੀ
ਹਾਂ ਹਾਂ
ਸ਼ੇਅਰ ਕਰ ਦਿਓ ਆ ਵੀਡੀਓ ਜਿੰਨੇ ਭਰਾ ਦੇਖ ਰਹੇ ਨੇ। ਅੱਜ ਤੁਹਾਡੇ ਕਰਕੇ ਗਾਲਾਂ ਵੀ ਖਾ ਲਈਆਂ ਮੈਨੇ, ਠੀਕ ਹੈ। ਸ਼ੇਅਰ ਕਰ ਦਿਓ ਜਿੰਨੇ ਭਰਾ ਦੇਖ ਰਹੇ ਨੇ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ, ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
ਓਕੇ।